ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਭਗਤ ਰਵਿਦਾਸ ਜੀ ਦੇ ਪਹਿਲੇ ਸ਼ਬਦ ਦੀ ਵਾਰੀ ਹੈ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ Gur Parsad. ਰਾਗ ਆਸਾ ਬਾਣੀ ਭਗਤਾਂ ਕੀ। ਕਬੀਰ ਜੀਓ, ਨਾਮਦੇਵ ਜੀਓ, ਰਵਿਦਾਸ ਜੀਓ। ਆਸਾ ਬਾਣੀ ਸ੍ਰੀ ਰਵਿਦਾਸ ਜੀਓ ਕੀ। ਇੱਕ ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਬਿਨਾਸ। ਪੰਚ ਦੋਖ ਅਸਾਧ ਮੇ ਅਸਾਧ ਜਾਮੇ ਤਾ ਕੀ ਕੇਤਕ ਆਸ। ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਬਿਨਾਸ। ਪੰਚ ਦੋਖ ਅਸਾਧ ਜਾਮੇ ਤਾ ਕੀ ਕੇਤਕ ਆਸ। ਮਾਧੋ ਅਵਿਦਿਆ ਹਿਤ ਕੀਨ ਬਿਬੇਕ ਦੀਪ ਮਲੀਨ ਰਹਾਉ। ਮਾਧੋ ਅਵਿਦਿਆ ਹਿਤ ਕੀਨ ਬਿਬੇਕ ਦੀਪ ਮਲੀਨ ਰਹਾਉ। ਤ੍ਰਿਗਤ ਜੋਨ ਅਚੇਤ ਸੰਭਵ ਪੁੰਨ ਪਾਪ ਅਸੋਚ। ਮਨੁੱਖਾ ਅਵਤਾਰ ਦੁਰਲਭ ਤੇਹੀ ਸੰਗਤ ਪੋਚ। ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਬਸ ਜਾਏ। ਕਾਲ ਫਾਸ ਅਬੱਧ ਲਾਗੇ ਕਛ ਨ ਚਲੇ ਉਪਾਏ। ਰਵਿਦਾਸ ਦਾਸ ਉਦਾਸ ਤਜ ਭ੍ਰਮ ਤਪਨ ਤਪ ਗੁਰ ਗਿਆਨ। ਭਗਤ ਜਨ ਭੈ ਹਰਨ ਪਰਮਾਨੰਦ ਕਰੋ ਨਿਦਾਨ। ਰਵਿਦਾਸ ਦਾਸ ਉਦਾਸ ਤਜ ਭ੍ਰਮ ਤਪਨ ਤਪ ਗੁਰ ਗਿਆਨ। ਭਗਤ ਜਨ ਭੈ ਹਰਨ ਪਰਮਾਨੰਦ ਕਰੋ ਨਿਦਾਨ। ਇਸ ਪਹਿਲੇ ਸ਼ਬਦ ਵਿੱਚ ਭਗਤ ਰਵਿਦਾਸ ਜੀ ਨੇ ਸਪਸ਼ਟ ਕੀਤਾ ਹੈ ਜੀ ਕਿ ਮਨੁੱਖਾ ਜਨਮ ਨੂੰ ਛੱਡ ਕੇ ਬਾਕੀ ਸਾਰੀਆਂ ਜੂਨਾਂ ਜਨਮ ਤੋਂ ਹੀ ਅਚੇਤ ਹਨ ਜੀ। ਫਿਰ ਭਗਤ ਜੀ ਆਖਦੇ ਹਨ, ਉਹਨਾਂ ਤੋਂ ਗੁਰਗਿਆਨ, ਨਾਮ ਸਾਧਨਾ ਜਾਂ ਪਰਮੇਸ਼ਰ ਹਰ ਨਾਮ ਭਗਤੀ ਕਰਨ ਦੀ ਆਸ ਕਿਸ ਤਰ੍ਹਾਂ ਕੀਤੀ ਜਾਏ ਜੀ। ਫਿਰ ਭਗਤ ਜੀ ਆਖਦੇ ਹਨ, ਮਨੁੱਖਾ ਜਨਮ ਅਮੋਲ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਪਰ ਇਸ ਮਨੁੱਖਾ ਜਨਮ ਦੀ ਸੰਗਤ ਸ਼ੁਰੂ ਤੋਂ ਹੀ ਵਿਸ਼ੇ ਵਿਕਾਰਾਂ, ਪੰਜ ਚੋਰਾਂ, ਭਾਵ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਇਸ ਦਾ ਕਲਿਆਣ ਕੇਵਲ ਅਤੇ ਕੇਵਲ ਗੁਰਸ਼ਬਦ Gurbani ਨਾਮ ਗਿਆਨ ਅਤੇ ਪਰਮੇਸ਼ਰ ਦੀ ਕਿਰਪਾ ਨਾਲ ਹੀ ਹੋ ਸਕਦਾ ਹੈ ਜੀ। ਸੋ ਭਗਤ ਜੀ ਆਖਦੇ ਹਨ ਕਿ ਜਿਸ ਤਰ੍ਹਾਂ ਹਿਰਨ, ਮੱਛੀ, ਭੌਰਾ, ਪਤੰਗਾ, ਹਾਥੀ ਆਪਣੇ ਇੱਕ ਇੱਕ ਦੋਸ਼ ਕਰਕੇ ਇਹ ਨਸ਼ਟ ਹੋ ਜਾਂਦੇ ਹਨ ਜੀ। ਭਾਵ ਉਹ ਵਿਚਾਰੇ ਇੱਕੋ ਹੀ ਦੋਸ਼ ਕਰਦੇ ਹਨ ਅਤੇ ਉਹ ਨਸ਼ਟ ਹੋ ਜਾਂਦੇ ਹਨ। ਫਿਰ ਗੁਰੂ ਜੀ ਆਖਦੇ, ਭਗਤ ਜੀ ਆਖਦੇ ਹਨ, ਪਰ ਜਿਸ ਜੀਵ ਮਨੁੱਖ ਵਿੱਚ ਨਾ ਸਾਧੇ ਜਾ ਸਕਣ ਵਾਲੇ ਪੰਜ ਦੋਸ਼, ਭਾਵ ਪੰਜ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੋਣ, ਉਸ ਦੇ ਸਾਧੇ ਜਾਣ ਦੀ ਕਿਤਨੀ ਕੁ ਆਸ ਰੱਖੀਏ ਜੀ। ਫਿਰ ਭਗਤ ਜੀ ਆਖਦੇ ਹਨ, ਹੇ ਮਾਧੋ, ਅਸੀਂ ਅਵਿਦਿਆ ਅਗਿਆਨਤਾ ਨਾਲ ਪ੍ਰੇਮ ਪਾ ਲਿਆ ਹੈ ਜੀ। ਭਗਤ ਜੀ ਆਖਦੇ ਹਨ, ਜਿਸ ਕਰਕੇ ਸਾਡੇ ਗੁਰੂ ਨਾਮ ਗਿਆਨ ਗੁਰਵਿਚਾਰ ਦਾ ਦੀਵਾ ਮੱਧਮ ਪੈ ਗਿਆ ਹੈ ਜੀ, ਰਹਾਉ, ਭਾਵ ਘਟ ਗਿਆ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਤ੍ਰਿਗਦ ਜੂਨਾਂ ਜਨਮਾਂ ਤੋਂ ਹੀ ਅਚੇਤ ਹਨ ਜੀ। ਤ੍ਰਿਗਦ ਜੂਨਾਂ ਭਾਵ ਕਿ ਇੱਕ ਮਨੁੱਖਾ ਜਨਮ ਜੋ ਹੈ, ਇਸ ਨੂੰ ਛੱਡ ਕੇ ਬਾਕੀ ਜੋ ਵੀ ਜੂਨਾਂ ਹਨ ਉਹ ਅਚੇਤ ਹਨ ਜੀ। ਕੇਵਲ ਮਨੁੱਖ ਹੀ ਪਰਮੇਸ਼ਰ ਦਾ ਨਾਮ ਜਪ ਸਕਦਾ ਹੈ ਜੀ। ਭਗਤ ਜੀ ਆਖਦੇ ਹਨ ਕਿ ਉਹ ਜਨਮ ਤੋਂ ਹੀ ਅਚੇਤ ਹਨ, ਪੁੰਨ ਪਾਪ ਸੋਚਣ ਦੇ ਸਮਰੱਥ ਨਹੀਂ ਹਨ ਜੀ। ਫਿਰ ਭਗਤ ਜੀ ਆਖਦੇ ਹਨ, ਜੀਵ ਮਨੁੱਖ ਦਾ ਜਨਮ ਅਮੋਲ ਹੈ ਜੀ, ਪਰ ਜੀਵ ਦੀ ਸੰਗਤ ਨੀਚਾਂ ਨਾਲ ਹੈ ਜੀ, ਭਾਵ ਪੰਜ ਵਿਕਾਰਾਂ ਨਾਲ ਹੈ ਜੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਾਲ ਹੈ ਜੀ। ਫਿਰ ਭਗਤ ਜੀ ਆਖਦੇ ਹਨ ਕਿ ਜੀਵ ਜੰਤੂ ਆਪਣੇ ਕਰਮਾਂ ਦੇ ਵੱਸ ਹੋ ਕੇ ਜਿੱਥੇ ਜਿੱਥੇ ਜਾਂਦੇ ਹਨ ਜੀ, ਉਹਨਾਂ ਨੂੰ ਉੱਥੇ ਉੱਥੇ ਕਾਲ ਦੀ ਨਾ ਕੱਟੀ ਜਾ ਸਕਣ ਵਾਲੀ ਫਾਹੀ ਲੱਗਦੀ ਹੈ ਜੀ। ਫਿਰ ਉਹਨਾਂ ਦਾ ਉਸ ਤੋਂ ਬਚਣ ਦਾ ਕੋਈ ਉਪਾਅ ਨਹੀਂ ਚੱਲਦਾ ਰਹਿੰਦਾ ਜੀ। ਫਿਰ ਭਗਤ ਜੀ ਆਖਦੇ ਹਨ, ਹੇ ਉਦਾਸ ਸੇਵਕ ਰਵਿਦਾਸ, ਅਗਿਆਨਤਾ ਦੇ ਭਰਮ ਨੂੰ ਤਿਆਗ ਕੇ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਗੁਰੂ ਦੇ ਗਿਆਨ ਨੂੰ ਕਮਾਉਣ ਦੀ ਤਪ ਸਾਧਨਾ ਕਰੋ ਜੀ।
ਫਿਰ ਭਗਤ ਜੀ ਆਖਦੇ ਹਨ, ਹੇ ਭਗਤ ਜਨਾਂ ਦੇ ਭੈ ਨੂੰ ਦੂਰ ਕਰਨ ਵਾਲੇ, ਆਖਿਰ ਮੈਨੂੰ ਪਰਮੇਸ਼ਰ ਦੀ ਕਿਰਪਾ ਬਖਸ਼ ਕਰੋ ਜੀ, ਤਾਂ ਜੋ ਮੈਂ ਗੁਰਸ਼ਬਦ Gurbani ਨਾਮ ਦੁਆਰਾ ਆਪਣਾ ਅਗਿਆਨਤਾ ਦਾ ਅੰਧੇਰਾ ਦੂਰ ਕਰ ਸਕਾਂ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਭਗਤ ਜੀ ਇਸ ਸ਼ਬਦ ਵਿੱਚ ਆਖਦੇ ਹਨ ਕਿ ਜਿਸ ਤਰ੍ਹਾਂ ਹਿਰਨ, ਮੱਛੀ, ਭੌਰਾ, ਭੰਬੜ ਅਤੇ ਹਾਥੀ ਇਹ ਪੰਜ ਦੋਸ਼ਾਂ ਵਿੱਚੋਂ ਇੱਕ ਇੱਕ ਦੋਸ਼ ਪਿੱਛੇ ਨਸ਼ਟ ਹੋ ਜਾਂਦੇ ਹਨ ਜੀ। ਫਿਰ ਭਗਤ ਜੀ ਆਖਦੇ ਹਨ, ਪਰ ਜੀਵ ਮਨੁੱਖ ਵਿੱਚ ਨਾ ਸਾਧੇ ਜਾਣ ਵਾਲੇ ਪੰਜ ਚੋਰ, ਦੋਖ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਕੱਠੇ ਹੋਣ ਕਰਕੇ ਇਸ ਦੇ ਜੀਵਨ ਦੀ ਕਿਤਨੀ ਕੁ ਆਸ ਹੋ ਸਕਦੀ ਹੈ ਜੀ। ਭਾਵ ਇਸ ਦਾ ਵਿਕਾਰੀ, ਇਹ ਕਿਸ ਤਰ੍ਹਾਂ ਵਿਕਾਰੀ ਜੀਵ ਜਿੰਦਾ ਰਹਿ ਸਕਦਾ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਅਸਲ ਵਿੱਚ ਇਹ ਪੰਜ ਚੋਰਾਂ ਨੀਚਾਂ ਦੀ ਸੰਗਤ ਕਰਕੇ ਹੀ ਜੀਵ ਮਨੁੱਖ ਦੀ ਵਿਵੇਕ ਬੁੱਧੀ ਦਾ ਦੀਵਾ ਧੁੰਦਲਾ ਹੋ ਗਿਆ ਹੈ ਜੀ। ਫਿਰ ਭਗਤ ਜੀ ਆਖਦੇ ਹਨ ਕਿ ਜੀਵ ਮਨੁੱਖ ਨੇ ਕਦੇ ਨਹੀਂ ਸੋਚਿਆ ਕਿ ਬਾਰ-ਬਾਰ ਜੋਨੀਆਂ ਵਿੱਚ ਪੈਣ ਦਾ ਮੂਲ ਕਾਰਨ ਸਾਡੇ ਕੀਤੇ ਕੰਮ ਹਨ ਜੀ, ਕਰਮ ਹਨ ਜੀ। ਫਿਰ ਭਗਤ ਜੀ ਆਖਦੇ ਹਨ, ਵਿਸ਼ੇ ਵਿਕਾਰਾਂ ਵਿੱਚ ਲਪਟ ਹੋਣਾ ਹੀ ਵਿੱਦਿਆ ਨਾਲ ਹਿੱਤ ਕਰਨਾ ਅਤੇ ਵਿਵੇਕ ਬੁੱਧੀ ਤੋਂ ਹੀਣ ਰਹਿਣਾ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਅਗਿਆਨਤਾ ਤੋਂ ਛੁਟਕਾਰਾ ਪਾਉਣ ਦੀ ਯੁਕਤੀ ਹੈ ਜੀ ਕਿ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਇਹਨਾਂ ਭਰਮਾਂ ਨੂੰ ਦੂਰ ਕਰਕੇ ਗੁਰੂ ਦੇ ਗਿਆਨ ਦੀ ਤਪੱਸਿਆ ਕੀਤੀ ਜਾਵੇ ਜੀ, ਗੁਰੂ ਦੇ ਗਿਆਨ ਦੀ ਭਗਤੀ ਕੀਤੀ ਜਾਵੇ ਜੀ। ਇਸ ਤਰ੍ਹਾਂ ਬੇਨਤੀ ਕਰਦੇ ਹੋਏ ਭਗਤ ਜੀ ਆਖਦੇ ਹਨ ਕਿ ਅਖੀਰ ਵੇਲੇ ਗੁਰਮੁਖ ਭਗਤ ਜਨਾਂ ਦੇ ਭੈ ਹਰਨ ਵਾਲਾ ਕੇਵਲ ਅਤੇ ਕੇਵਲ ਕਰਤਾ ਪੁਰਖ ਹੈ, ਜੋ ਗੁਰਮੁਖ ਇਸ ਦੇ ਗੁਰਸ਼ਬਦ Gurbani ਨਾਮ ਨੂੰ ਸਿਮਰਦੇ ਹਨ ਅਤੇ ਆਪਣੇ ਪੰਜ ਵਿਕਾਰਾਂ ਨੂੰ ਖਤਮ ਕਰਦੇ ਹਨ, ਉਹਨਾਂ 'ਤੇ ਪਰਮੇਸ਼ਰ ਆਪਣੀ ਕਿਰਪਾ ਕਰਦਾ ਹੈ ਤੇ ਉਹ ਪਰਮਾਨੰਦ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।